I'm taking shots at the enemy. I'm gonna make it to the top, leave a legacy. If I got something to say, you better let me speak.
Toyota ਹਮੇਸ਼ਾ ਕਰੋਲਾ, ਕੈਮਰੀ ਤੇ ਇਦਾਂ ਦੇ ਰਿਲਾਇਬਲ ਵਹੀਕਲਸ ਬਣਾਉਣ ਲਈ ਜਾਣਿਆ ਜਾਂਦਾ ਹੈ ਤੇ ਇਹਨਾਂ ਨੇ ਇਹ ਰਿਲਾਇਬਿਲਟੀ ਦੀ ਮਾਰਕੀਟ ਕਾਫੀ ਇਅਰਸ ਡੋਮੀਨੇਟ ਕੀਤੀ ਆ। ਬਟ ਤੁਹਾਨੂੰ ਨਹੀਂ ਪਤਾ ਹੋਣਾ, ਇਹਨਾਂ ਨੇ ਅਮਰੀਕਾ ਦੇ ਵਿੱਚ ਦਸ ਸਾਲ ਇੱਕ ਹੋਰ ਮਾਰਕੀਟ ਕਾਫੀ ਡੋਮੀਨੇਟ ਕੀਤੀ ਆ ਤੇ ਉਹ ਹੈਗੀ ਆ ਜੀ ਅਮਰੀਕਾ ਦੀ ਮਿਡ ਸਾਈਜ਼ ਟਰੱਕਸ ਦੀ ਮਾਰਕੀਟ। ਤੇ ਉਸ ਮਾਰਕੀਟ ਨੂੰ ਡੋਮੀਨੇਟ ਕਰਨ ਲਈ ਉਹਨਾਂ ਨੇ ਯੂਜ਼ ਕੀਤਾ ਜੀ Tacoma ਤੇ ਇਹ ਸਪੈਸੀਫਿਕ ਮਾਡਲ ਹੈਗਾ ਦੋ ਹਜ਼ਾਰ ਤੇਈ ਦਾ T R D Pro। ਮੇਰਾ ਨਾਮ ਹੈ ਕਰਨਵੀਰ, welcome to Revved Up. Behind the camera ਨੇ ਇਸ ਵਿਸ਼ੇਸ਼ ਵਾਲੇ ਤੇ ਇਹ ਹੈਗਾ ਜੀ ਇਸ ਟਰੱਕ ਦਾ ਡਰਾਈਵਿੰਗ ਐਕਸਪੀਰੀਅੰਸ ਤੇ ਇਸ ਦਾ ਰਿਵਿਊ ਤੇ ਇਹਦੇ ਪ੍ਰੋਜ਼ ਐਂਡ ਕੌਨਸ ਤੇ ਮੇਰੇ ਇਸ ਬਾਰੇ ਕੀ ਵਿਚਾਰ ਨੇ। ਪਲੱਸ ਇਹ ਮੇਰਾ ਡੇਲੀ ਡਰਾਈਵਰ ਟਰੱਕ ਆ, ਆਪਣਾ ਪਹਿਲਾ ਰਿਵਿਊ ਆ ਤੇ ਕਾਹਤੋਂ ਨਹੀਂ ਆਪਾਂ ਆਪਣੇ ਪਹਿਲੇ ਟਰੱਕ ਦਾ ਕਰੀਏ। ਸੋ Toyota ਨੇ ਟਰੱਕ ਬਣਾਇਆ ਸੀਗਾ ਆਪਣੇ ਹਿਸਾਬ ਨਾਲ ਕਿ ਇਹਨਾਂ ਨੇ ਬਾਹਰ ਰਨਿੰਗ ਕਰਨੀ ਆ, ਠੀਕ ਆ, ਤਾਂ ਹੀ ਉਹ ਫੌਕਸ ਦਾ ਸਸਪੈਂਸ਼ਨ ਆ। ਐਜ਼ you know, Fox the suspension ਬਾਹਰ ਰਨਿੰਗ ਵਾਸਤੇ ਕਾਫੀ ਯੂਜ਼ ਹੁੰਦਾ ਹੈ ਤੇ ਉਸ ਟਾਈਮ ਇਹਨਾਂ ਦੇ ਕੰਪੀਟੀਸ਼ਨ ਦੇ ਵਿੱਚ ਇੰਨੇ ਜ਼ਿਆਦਾ ਟਰੱਕ ਨਹੀਂ ਸੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਹਦੀ ਲੁੱਕਸ ਦੀ ਤੇ ਬਾਹਰੋਂ ਤੁਸੀਂ ਲੁੱਕਸ ਦੇਖ ਸਕਦੇ ਹੋ, ਇਹਦੀਆਂ ਕਾਫੀ ਵਧੀਆ ਲੁੱਕਸ ਨੇ। ਰੋਡ ਡੋਮੀਨੈਂਸ ਇਹਦੀ ਕਾਫੀ ਆ ਤੇ ਅਲੱਗ ਦਿਖਦਾ ਆ ਤੇ ਪਤਾ ਲੱਗਦਾ ਹੈ ਕਿ ਇਹ ਟਰੱਕ ਵੀ ਜਾਣੀ ਰੋਡ ਦੇ ਉੱਤੇ ਜਾ ਰਿਹਾ, ਸਪੈਸ਼ਲੀ ਇਹਦੇ ਕਲਰ ਕਰਕੇ, ਉਹਦੇ ਕਰਕੇ ਵੀ ਇਹ ਨਜ਼ਰਾਂ 'ਚ ਕਾਫੀ ਆਉਂਦਾ ਹੈ। ਸਪੈਸੀਫਿਕ ਕਲਰ ਹੈਗਾ ਜੀ ਸੋਲਰ ਆਕਟੇਨ। ਧੁੱਪ ਦੇ ਵਿੱਚ ਇਹ ਥੋੜਾ ਔਰੇਂਜ ਜਿਹਾ ਲੱਗਦਾ, ਛਾਵਾਂ ਦੇ ਵਿੱਚ ਥੋੜਾ ਟੈਂਗੀ ਰੈੱਡ ਜਿਹਾ ਲੱਗਦਾ ਹੈ। ਤੇ ਹੋਰ ਇਹਦੇ ਕਲਰ ਆਪਸ਼ਨਸ ਅਵੇਲੇਬਲ ਨੇ ਗ੍ਰੇ, ਵਾਈਟ ਐਂਡ ਬਲੈਕ। ਉਹਨਾਂ ਸਾਰਿਆਂ ਦੇ ਵਿੱਚੋਂ ਮੈਨੂੰ ਆਹ ਜ਼ਿਆਦਾ ਸੋਹਣਾ ਲੱਗਿਆ ਹੈ। ਤੇ ਇਹ ਤੋਂ ਬਿਨਾਂ ਇਹਦੇ ਹੋਰ ਵੀ ਟ੍ਰਿਮ ਆਪਸ਼ਨਸ ਅਵੇਲੇਬਲ ਨੇ। ਅਮਰੀਕਾ ਦੇ ਵਿੱਚ ਇਹਦਾ ਲਿਮਟਿਡ ਟ੍ਰਿਮ ਵੀ ਆਇਆ, but not in Canada. Canada ਦੇ ਵਿੱਚ ਇਹ ਤੋਂ ਪਹਿਲਾਂ ਵਾਲਾ ਟ੍ਰਿਮ ਹੈਗਾ T R D off road premium, S R five ਤੋਂ ਸਟਾਰਟ ਹੋ ਜਾਂਦਾ ਹੈ। ਇਹ ਇੰਜਣ ਦਾ ਵਨ ਆ ਜਿਹੜਾ ਤੁਹਾਨੂੰ ਬਾਏ ਕਰਨਾ ਚਾਹੀਦਾ ਹੈ। ਸੋ ਇਹਦਾ ਹੁੱਡ ਓਪਨ ਕਰਦੇ ਆ। ਫਰਸਟ ਥਿੰਗ, ਹੁੱਡ ਬਹੁਤ ਹੈਵੀ ਆ। Second thing, Toyota T R D Pro ਦਾ ਪ੍ਰੋਡਕਟ ਆ ਤੇ ਤੁਹਾਨੂੰ ਤੁਹਾਨੂੰ ਇਹਨਾਂ ਨੇ ਪ੍ਰੋ ਪ੍ਰੋਡਕਟ ਦਿੱਤੀ ਆ। ਯਾਰ, ਹਾਈਡ੍ਰੋਲਿਕ ਹੁੱਡ ਸਟਰਟਸ ਚਾਹੀਦੇ ਸੀਗੇ, ਸਟਰਟਸ ਸੌਰੀ। ਤੇ ਓਕੇ, ਇਹ ਹੈਗਾ ਇਹਦਾ main focus. Under ਦਾ ਹੁੱਡ ਇਹਦੇ ਹੈਗਾ ਜੀ two G R F K S three point five litre ਦਾ V six engine. Specific truck ਦੇ ਵਿੱਚ ਇਹ ਪ੍ਰੋਡਿਊਸ ਕਰਦਾ ਜੀ two hundred seventy-eight horse power and this much pound feet of torque. Sorry, ਮੈਨੂੰ ਨੰਬਰ ਯਾਦ ਨਹੀਂ। ਤੇ ਇਸ ਇੰਜਣ ਦੇ ਹਿਸਾਬ ਨਾਲ ਇਹ ਟਰੱਕ ਦੀ ਪਾਵਰ ਬਹੁਤ ਵਧੀਆ ਹੈ। ਇੰਨੀ ਕੁ ਪਾਵਰ ਦੇ ਉੱਤੇ ਮਿਡ ਸਾਈਜ਼ ਟਰੱਕ ਨੂੰ ਇਹ ਕਾਫੀ ਵਧੀਆ ਐਕਸਲਰੇਟ ਕਰਦਾ ਹੈ। ਤੇ ਰਿਲਾਇਬਿਲਿਟੀ ਇਸ ਇੰਜਣ ਦੀ, ਐਵਰੀਵਨ ਨੋਜ਼ ਕਿ ਬਹੁਤ ਵਧੀਆ ਇੰਜਣ ਆ, ਪੰਜ ਛੇ ਲੱਖ ਕਿਲੋਮੀਟਰ ਉਦਾਂ ਹੀ ਚੱਲ ਜਾਂਦੇ ਆ। ਫਿਊਲ ਇਕਨੋਮੀ ਨੰਬਰਸ ਇਹਦੇ ਹੈਗੇ ਆ ਮੇਰੇ ਪਰਸਨਲ ਕੱਢੇ ਹੋਏ ten liters to hundred kilometers on highway ਤੇ fifteen liters to hundred kilometers on ਇਨ ਸਿਟੀ, ਤੇ ਅਰਾਊਂਡ ਤੁਸੀਂ ਕਹਿ ਸਕਦੇ ਹੋ ਬਾਰਾਂ ਪੁਆਇੰਟ ਪੰਜ ਟੂ ਤੇਰਾਂ ਕੰਬਾਈਨਡ ਮੈਨੂੰ ਇਹਦਾ ਮਿਲੀ ਜਾਂਦਾ ਆ। ਤੇ ਇਸ ਇੰਜਣ ਦੀ ਪਾਵਰ ਨੂੰ ਟੈਸਟ ਕਰਨ ਲਈ ਜ਼ੀਰੋ ਟੂ ਸਿਕਸਟੀ ਕਰਨਾ ਤਾਂ ਬਣਦਾ ਹੀ ਆ। ਸੋ ਆਜੋ ਦੇਖਦੇ ਆ, ਯਾਨੀ ਜ਼ੀਰੋ ਟੂ ਹੰਡਰਡ ਕਿਲੋਮੀਟਰ ਸੇ ਕਿੰਨੀ ਛੇਤੀ ਐਕਸਲਰੇਟ ਕਰਦਾ। ਸੋ ਜ਼ੀਰੋ ਟੂ ਸਿਕਸਟੀ ਲਈ, ਯਾਨੀ ਜ਼ੀਰੋ ਟੂ ਹੰਡਰਡ ਕਿਲੋਮੀਟਰ ਆਉਣ ਲਈ ਆਪਾਂ ਕਰਤਾ ਹੈ ਟਰੈਕਸ਼ਨ ਕੰਟਰੋਲ ਆਫ, ਟਰੱਕ ਪਾਇਆ ਡਰਾਈਵ 'ਚ, ਐਵਰੀਥਿੰਗ is down, ਤੇ ਆਪਾਂ ਇੱਥੋਂ ਕਰਤਾ ਔਨ E C T power, ਯਾਨੀ ਟਰਾਂਸਮਿਸ਼ਨ ਉਹਦਾ ਕਾਫੀ ਰਿਸਪੌਂਸਿਵ ਹੁੰਦਾ ਹੈ। ਤੇ let's see ਕਿ ਸੱਠ ਇਹ ਕਿੰਨੇ ਟਾਈਮ ਦੇ ਵਿੱਚ ਕਰਦਾ। ਦੋ ਤਿੰਨ, ਜ਼ੀਰੋ ਟੂ ਸਿਕਸਟੀ ਟਾਈਮਿੰਗ ਤੁਹਾਡੇ ਸਾਹਮਣੇ ਅਟੈਚ ਕਰ ਦੇਣੀ ਆ, ਤੇ ਜਿਸ ਹਿਸਾਬ ਨਾਲ ਇਹਦੇ ਵਿੱਚ ਹਾਰਸ ਪਾਵਰ ਮਿਲਦੀ ਆ, ਉਸ ਹਿਸਾਬ ਨਾਲ ਓਕੇ ਆ। ਸੋ ਨਾਰਮਲ ਹਾਈਵੇ ਸਪੀਡਸ ਦੇ ਉੱਤੇ ਤਾਂ ਮੈਨੂੰ ਕੋਈ ਚੱਕਰ ਨਹੀਂ ਹੈਗਾ, ਆਰਾਮ ਦੇ ਨਾਲ ਇਹ ਜਾ ਰਿਹਾ ਆ। ਇਸ ਟਾਈਮ ਮੈਂ ਸੱਤਰ, ਪਝੱਤਰ ਤੇ ਅੱਸੀ ਤੇ ਚਲਾ ਰਿਹਾ ਹਾਂ ਟਰੱਕ ਨੂੰ, ਬਟ ਜੇ ਮੈਂ ਇਹਨੂੰ ਗਨ ਵੀ ਕਰਨਾ ਆ ਤਾਂ ਤਾਂ ਵੀ ਬਹੁਤ ਈਜ਼ੀ ਆ। ਲਓ ਹੰਡਰਡ, ਨਾਟ ਦਾ ਬੈਸਟ। ਜੇ ਟਰਬੋ ਚਾਰਜ ਇੰਜਨ ਹੁੰਦਾ ਇਹਦੇ ਵਿੱਚ ਤਾਂ ਬਹੁਤ ਵਧੀਆ ਹੋਣਾ ਸੀਗਾ, ਬਟ ਫਿਰ ਵੀ it's okay kind. ਤੁਹਾਨੂੰ ਹਾਈਵੇ ਦੇ ਉੱਤੇ ਸਪੀਡ ਦੇ ਉੱਤੇ ਤਾਂ ਵਧੀਆ ਚੱਲੀ ਜਾਣਾ ਆ। ਤੇ ਸਿਕਸ ਸਪੀਡ ਟਰਾਂਸਮਿਸ਼ਨ ਆ ਸਿੰਸ ਇਹਦਾ, ਗੇਅਰਿੰਗ ਉਹਦੀ ਥੋੜੀ ਜਿਹੀ ਠੀਕ ਆ। ਹਾਈਵੇ ਦੇ ਉੱਤੇ ਫਿਫਥ ਸਿਕਸਥ ਗੇਅਰ ਦੇ ਵਿੱਚ ਸਵਿਚ ਅਰਾਊਂਡ ਕਰੀ ਜਾਂਦਾ ਏ, ਪਰ ਇਹਨੇ ਵਧੀਆ ਚੱਲੀ। ਰੋਡ ਨੋਇਸ ਇੰਨੀ ਜ਼ਿਆਦਾ ਨਹੀਂ ਹੈਗੀ, ਬਟ ਥੋੜੀ ਜਿਹੀ ਹੈਗੀ ਆ। ਮੈਨੂੰ ਪ੍ਰੋਬਬਲੀ ਵਿੰਡ ਹੌਲਿੰਗ ਦੀ ਆਵਾਜ਼ ਵੀ ਥੋੜੀ ਜਿਹੀ ਸੁਣ ਰਹੀ ਆ, ਬਟ ਸਟਿਲ ਕਾਫੀ ਗੁੱਡ ਆ। ਗੱਲ ਕਰਦੇ ਆ ਇਹਦੇ ਐਕਸਟੀਰੀਅਰ ਦੇ ਬਾਰੇ।
ਐਕਸਟੀਰੀਅਰ ਦੇ ਵਿੱਚ ਅਪ ਫਰੰਟ ਜੋ ਕਿ ਇਹਦਾ ਡੋਮੀਨੇਟਿੰਗ ਫੈਕਟਰ ਹੈਗਾ, ਉਹ ਹੈਗੀ ਹੈ Toyota the heritage grille. If you know a thing about Toyota, Toyota ਇਹ ਗ੍ਰਿਲ ਹਮੇਸ਼ਾ ਆਪਣੇ ਟੌਪ ਨੌਚ ਪ੍ਰੋਡਕਟਸ ਦੇ ਉੱਤੇ ਲਾਉਂਦਾ ਹੈ। ਪੁਰਾਣੇ ਜਨ ਦੇ ਲੈਂਡ ਕਰੂਜ਼ਰਸ ਵਗੈਰਾ, ਉਹ ਸਾਰਿਆਂ ਦੇ ਉੱਤੇ ਤੁਹਾਨੂੰ ਆ ਹੈਰੀਟੇਜ ਗ੍ਰਿਲ ਮਿਲਦੀ ਆ। ਤੇ ਇਸ ਤੋਂ ਬਿਨਾਂ ਅਪ ਫਰੰਟ ਤੁਹਾਡਾ ਸੈਂਸਰ ਰਿਹਾ, ਜੋ ਕਿ ਤੁਹਾਡੇ ਅਡੈਪਟਿਵ ਕਰੂਜ਼ ਕੰਟਰੋਲ ਦਾ ਹੈ, ਤੇ ਫਰੰਟ ਦੇ ਉੱਤੇ ਆ ਨਿੱਕਾ ਜਿਹਾ ਕੈਮਰਾ ਹੈ। ਤੇ ਪਲੱਸ ਇਹਦੀਆਂ ਜੇ ਆਪਾਂ ਹੈਡਲਾਈਟਸ ਵੇਖੀਏ ਤਾਂ L E D D R Ls ਨਾਲ ਹੈਡਲਾਈਟਸ ਆਉਂਦੀਆਂ ਨੇ, and this headlight says T R D, ਤੇ ਦੂਜੀ ਹੈਡਲਾਈਟ ਕਹਿੰਦੀ ਆ ਪ੍ਰੋ। ਤੇ ਇਹਨਾਂ ਤੋਂ ਥੱਲੇ ਹੈਗੀਆਂ ਰਿਜਿਡ ਇੰਡਸਟਰੀਜ਼ ਦੀਆਂ ਫੌਗ ਲਾਈਟਸ, ਜੋ ਕਿ ਆਫ ਰੋਡ ਦੇ ਵਿੱਚ ਰਾਤ ਨੂੰ ਬਹੁਤ ਵਧੀਆ ਲਾਈਟ ਅਪ ਹੁੰਦੀਆਂ ਨੇ। ਬਿਗ ਥਿੰਗ ਹੈਗੀ ਹੈ ਜੀ ਬਾਹਰਲੇ ਪਾਸੇ ਇਹਦੇ ਵੀਲਸ। ਫੈਕਟਰੀ ਤੋਂ ਜਿਵੇਂ ਤੁਸੀਂ ਦੇਖ ਸਕਦੇ ਹੋ ਸੋਲਾਂ ਇੰਚ ਦਾ ਵੀਲ ਆ, ਤੇ ਉਹਦੇ ਉੱਤੇ ਆਲਮੋਸਟ ਤੀਹ ਇੰਚ ਦਾ ਗੁੱਡੀਅਰ ਰੈਂਗਲਰ ਆਲ ਟਰੇਨ ਟਾਇਰ ਆ। ਫੈਕਟਰੀ ਤੋਂ ਇਹ ਆਫ ਰੋਡ ਲਈ ਕਾਫੀ ਇਕਵਿਪਡ ਮਿਲਦਾ ਹੈ, ਤੇ ਇਹ ਟਾਇਰ ਟੈਸਟਡ ਨੇ, ਬਹੁਤ ਵਧੀਆ ਆਫ ਰੋਡ ਦੇ ਉੱਤੇ ਗ੍ਰਿਪ ਐਂਡ ਪਰਫਾਰਮੈਂਸ ਦਿੰਦੇ ਆ। ਲਿਟਰਲੀ ਮੈਂ ਕਿਤੇ ਵੀ ਸਟਕ ਨਹੀਂ ਹੋਇਆ ਇਹਨਾਂ ਦੇ ਨਾਲ। ਸਾਈਡ ਤੋਂ ਓਵਰਆਲ ਸਟਾਂਸ ਵੀ ਇਹਦਾ ਬਹੁਤ ਗੁੱਡ ਆ। ਫੈਕਟਰੀ ਤੋਂ ਇਹ T R D fork suspension ਕਰਕੇ ਲਿਫਟਡ ਆ ਇੱਕ ਪੁਆਇੰਟ ਪੰਜ ਇੰਚਸ, ਉਹਦੇ ਨਾਲ ਤੀਹ ਇੰਚ ਦੇ ਟਾਇਰ ਇਹਨੂੰ ਕਾਫੀ ਵਧੀਆ ਲੁੱਕ ਦਿੰਦੇ ਆ।
ਇਹਦੇ ਵਿੱਚ ਐਂ ਕਿ ਲੋਕੀ ਇਹਨੂੰ ਲਿਫਟ ਕਰਾਉਂਦੇ ਆ, the more you lift, the bigger tires you need to get, ਤਾਂ ਕਿ ਤੁਹਾਡੀ ਲੁੱਕ ਉਹ ਪ੍ਰੀਜ਼ਰਵਡ ਰਹੇ। ਇਹਦੇ ਉੱਤੇ ਸਾਈਡ ਤੇ ਲਿਖਿਆ ਹੋਇਆ Tacoma ਤੇ ਉਹ ਆਪਾਂ ਨੂੰ ਬਲੈਕਡ ਆਊਟ ਮਿਲਦਾ ਹੈ, ਜੋ ਕਿ ਬਹੁਤ ਵਧੀਆ ਲੱਗਦਾ ਹੈ। ਤੇ ਸਾਈਡ ਦੇ ਉੱਤੇ ਜਿਹੜੇ ਇਹਦੇ ਡੋਰ ਹੈਂਡਲਸ ਆ, ਉਹਦੇ ਵਿੱਚ ਕੀਲੈਸ ਐਂਟਰੀ ਦਾ ਫੀਚਰ ਆ ਤੇ ਨਾਲੇ ਬਾਹਰੋਂ ਵੀ ਲੌਕ ਹੋ ਜਾਂਦੇ। ਤੇ ਇੱਕ ਹੋਰ ਚੀਜ਼, ਜਦੋਂ ਆਪਾਂ ਥੱਲੇ ਆਉਂਦੇ ਆ, ਤੁਹਾਨੂੰ ਕਲੋਜ਼ਲੀ ਦੇਖ ਕੇ ਪਤਾ ਲੱਗੂਗਾ ਕਿ ਇਹਦੇ ਉੱਤੇ ਓਵਰਲੇਅਰਡ ਪੇਂਟ ਆ ਥੱਲੇ। ਰੀਜ਼ਨ ਬੀਇੰਗ ਕਿਉਂਕਿ ਇਹ ਆਫ ਰੋਡ ਵਗੈਰਾ ਦੇ ਉੱਤੇ ਜਾਣ ਲਈ ਟਰੱਕ ਡੋਮੀਨੇਟਲੀ ਸੋਚੇ ਗਏ ਆ, ਉਸ ਕਰਕੇ ਤੁਹਾਨੂੰ ਇਹਦੇ ਵਿੱਚ ਰਗਡ ਟਾਈਪ ਆਫ ਪੇਂਟ ਮਿਲਦਾ ਹੈ ਕਿ ਥੋੜੀ ਬਹੁਤੀ ਰੌਕਸ ਹਿੱਟ ਵੀ ਕਰਨ ਤੇ ਬਾਅਦ ਦੇ ਵਿੱਚ ਤੁਹਾਡੇ ਕੋਲ ਇਹਨੂੰ ਕਰੈਕਟ ਕਰਨ ਦੀ ਸਪੇਸ ਵੀ ਹੋਵੇ। ਤੁਸੀਂ ਦੇਖ ਸਕਦੇ ਹੋ ਇਹਦੇ ਉੱਤੇ ਲੱਗੇ ਹੋਇਆ ਰੌਕ ਸਲਾਈਡਰਸ। ਰੀਜ਼ਨ ਬੀਇੰਗ ਇਹ ਆਫ ਰੋਡ ਲਈ ਯੂਜ਼ ਹੁੰਦਾ ਹੈ। ਸਾਈਡ ਸਟੈਪਸ ਵਗੈਰਾ ਦੀ ਆਪਸ਼ਨ ਤੁਹਾਨੂੰ ਫੈਕਟਰੀ ਤੋਂ ਕਾਫੀ ਮਿਲ ਜਾਂਦੀ ਹੈ। ਇਸ ਤੋਂ ਬੈਕ ਦੇ ਇਹਦੇ ਬੈੱਡ ਦੇ ਉੱਤੇ ਆਈਏ ਤਾਂ ਇਹ ਹੈਗਾ ਤੁਹਾਡਾ ਜੀ ਗੈਸ ਕੈਪ, ਤੇ ਇੱਥੇ ਇਹਦੇ ਵਿੱਚ ਸਪੇਸ ਨਹੀਂ ਹੈਗੀ। ਕਈ ਟਕੋਮਾਸ ਦੇ ਉੱਤੇ ਇੱਥੇ ਸਪੇਸ ਹੁੰਦੀ ਆ, 'cause they have six foot beds। ਇਹਦਾ ਹੈਗਾ ਪੰਜ ਫੁੱਟ ਦਾ ਬੈੱਡ, ਤੇ ਸਿੰਸ ਇਹ T R D Pro ਆ ਤੇ ਇਹਦੇ ਉੱਤੇ T R D Pro stamped ਕਰਿਆ ਹੋਇਆ ਤੁਹਾਨੂੰ ਮਿਲਣਾ ਆ। ਬੈਕ ਤੋਂ ਵੀ ਇਹਦੀ ਲੁੱਕ ਕਾਫੀ ਗੁੱਡ ਆ ਤੇ ਸਪੈਸ਼ਲੀ ਇਹ ਕਲਰ ਜੋ ਕਿ ਸੋਲਰ ਆਕਟੇਨ ਆ, ਉਹਦੇ ਵਿੱਚ ਇਹ ਕਾਫੀ ਖਿੜਦਾ ਹੈ। ਸਾਰੀ ਸਟੈਂਪਿੰਗ ਬਲੈਕਡ ਆਊਟ ਮਿਲਦੀ ਆ ਕਿਉਂਕਿ T R D Pro ਦੇ ਵਿੱਚ ਇਹ ਚੀਜ਼ਾਂ ਸਟੈਂਡਰਡ ਨੇ। ਤੇ ਇਵਨ ਇਹਦਾ ਟੇਲ ਗੇਟ ਵੀ ਹਾਈਡ੍ਰੋਲਿਕ ਆ, ਓਪਨ ਕਰਨਾ ਕਾਫੀ ਈਜ਼ੀ ਆ, but it's heavy. Like, okay, ਮੇਰੇ ਲਈ ਤਾਂ ਈਜ਼ੀ ਆ, but for any normal person it's gonna be a bit tough. ਤੇ ਬੈਕ ਦੇ ਉੱਤੇ ਤੁਹਾਨੂੰ ਇੱਕ ਬੈਕਅਪ ਕੈਮਰਾ ਮਿਲਦਾ ਹੈ ਜਿਹਦੀ ਕਿ ਕੁਆਲਿਟੀ ਓਕੇ ਆ ਮੇਰੇ ਹਿਸਾਬ ਨਾਲ, ਤੇ ਸਟੈਂਡਰਡ ਤੁਹਾਨੂੰ ਟੋ ਹੁੱਕ ਵਗੈਰਾ ਮਿਲਦੀ ਆ ਤੇ ਇਹਦੇ ਨਾਲ ਤੁਸੀਂ ਕਾਫੀ ਫੈਸਿਲਿਟੇਟ ਹੋ ਜਾਂਦੇ ਹੋ। ਤੇ ਪਲੱਸ ਇਹਦੇ ਵਿੱਚ ਤੁਹਾਨੂੰ ਆਪਣੇ ਟ੍ਰੇਲਰ ਕੰਟਰੋਲ ਅਸਿਸਟ ਵੀ ਮਿਲਦੇ ਨੇ, ਜੋ ਕਿ ਹਰੇਕ ਟਰੱਕ ਦੇ ਵਿੱਚ ਆਮ ਹੁੰਦੇ ਹੀ ਆ ਤੇ ਹੋਣੇ ਵੀ ਚਾਹੀਦੇ ਆ। ਤੇ ਇਸ ਟਰੱਕ ਦੀ ਹੋਰ ਵੱਡੀ ਗੱਲ ਤੇ ਕਿਸੇ ਵੀ T R D product ਦੀ ਜਿਹੜੀ ਮੇਨ ਗੱਲ ਹੁੰਦੀ ਆ ਕਿ ਉਹਨਾਂ ਦੇ ਬਾਹਰ ਕੋਈ ਵੀ ਟੋਯੋਟਾ ਦਾ ਬੈਜ ਨਹੀਂ ਹੋਣਾ ਆ। ਲਾਈਕ ਲਿਟਰਲੀ ਕਿਤੇ ਵੀ ਟੋਯੋਟਾ ਦਾ ਬੈਜ ਜਾਂ ਟੋਯੋਟਾ ਲਿਖਿਆ ਨਹੀਂ ਹੋਣਾ। It's gonna say T R D Pro only. Front ਦੇ ਉੱਤੇ ਹੈਰੀਟੇਜ ਗ੍ਰਿਲ ਦੇ ਉੱਤੇ ਟੋਯੋਟਾ ਲਿਖਿਆ ਹੁੰਦਾ ਹੈ। ਇਨਸਾਈਡ ਬੈਜਸ ਹੈਗੇ but not on the outside. ਇਹ ਤੁਸੀਂ ਚਾਹੇ ਸਕੋਇਆ ਦੇ ਵੀ ਦੇਖ ਸਕਦੇ ਹੋ ਇਹ।
So after the exterior, since ਇਹ T R D Pro package ਆਦਾ, ਇਹਦਾ ਕਾਫੀ ਡੋਮੀਨੇਟਿੰਗ ਫੈਕਟਰ ਇਹਦਾ ਸਸਪੈਂਸ਼ਨ ਵੀ ਆ।
ਤੇ ਫੈਕਟਰੀ ਦੇ ਵਿੱਚ ਸਾਰੇ T R D Pro products ਦੇ ਵਿੱਚ ਫੌਕਸ ਦਾ ਸਸਪੈਂਸ਼ਨ ਦਾ, ਕਿਉਂਕਿ ਇਹ ਬਾਹਰ ਰਨਿੰਗ ਲਈ ਬਣਾਇਆ ਗਿਆ, ਬਟ ਇਹ truck kinda jack of all trades ਰਿਹਾ ਹੈ। ਤੇ ਇਹਦੇ ਵਿੱਚ ਜਿਹੜਾ ਸਸਪੈਂਸ਼ਨ ਆਉਂਦਾ ਹੈ, ਉਹਦੇ ਵਿੱਚ ਤੁਹਾਨੂੰ ਮਿਲਦਾ ਆ ਫੌਕਸ ਦੇ ਕੋਇਲਸ ਐਂਡ ਫੌਕਸ ਦਾ ਸ਼ੌਕ ਦੋ ਪੁਆਇੰਟ ਜ਼ੀਰੋ ਲਾਈਵ ਵਾਇਰ ਸ਼ੌਕ ਆ। ਐਡਜਸਟੇਬਲ ਨਹੀਂ ਹੈਗਾ, ਬਟ ਇਟਸੈਲਫ ਇਹ ਐਡਜਸਟ ਕਰਦਾ ਹੈ। ਤੁਹਾਨੂੰ T R D ਦੀ ਅਪਰ ਕੰਟਰੋਲ ਆਰਮ ਮਿਲਦੀ ਆ, ਜੋ ਕਿ ਅਪ ਟੂ ਇੱਕ ਇੰਚ ਲੈਫਟ ਤੱਕ ਤੁਹਾਨੂੰ ਅਸਿਸਟ ਕਰ ਸਕਦੀ ਹੈ ਜੇ ਤੁਸੀਂ ਇਹਦੇ ਉੱਤੋਂ ਦੀ ਲੈਫਟ ਕਰਾਉਣਾ ਆ। ਮੈਂ ਇਹ ਆਫ ਰੋਡ ਉੱਤੇ ਹਾਈ ਸਪੀਡ ਆਫ ਰੋਡਿੰਗ ਵੀ ਇਹਦੇ ਨਾਲ ਕੀਤੀ ਆ, ਅਬਾਊਟ ਅੱਸੀ ਨੱਬੇ ਕਿਲੋਮੀਟਰ ਐਨ ਆਰ ਤੱਕ ਮੈਂ ਇਹ ਡਰਾਈਵ ਕੀਤਾ ਤੇ ਬਹੁਤ ਕੰਫਰਟੇਬਲੀ ਮੈਨੂੰ ਇਹ ਰਾਈਡ ਕਰਦਾ ਹੈ ਸਸਪੈਂਸ਼ਨ।
ਰੀਅਰ ਦੇ ਉੱਤੇ ਵੀ ਤੁਹਾਨੂੰ ਫੌਕਸ ਦਾ ਸ਼ੌਕ ਮਿਲਦਾ ਹੈ, ਬਟ ਇਹਦੇ ਵਿੱਚ ਲੀਫ ਸਪ੍ਰਿੰਗਸ ਆਉਂਦੇ ਆ। ਇਹਦੇ ਕੰਪੀਟੀਸ਼ਨ ਦੇ ਸਾਰੇ ਟਰੱਕਸ ਦੇ ਵਿੱਚ ਤੁਹਾਨੂੰ ਕੋਇਲ ਸਪ੍ਰਿੰਗਸ ਮਿਲਣਗੇ। ਫਰੰਟ ਦੇ ਉੱਤੇ ਇਹਦੇ ਵਿੱਚ ਇੰਡੀਪੈਂਡੈਂਟ ਸਸਪੈਂਸ਼ਨ ਆ, ਜੋ ਕਿ ਬਹੁਤ ਵਧੀਆ ਹੈ। ਜਿਹੜਾ ਕੰਮ ਤੁਸੀਂ ਜੀਪ ਦੇ ਉੱਤੇ ਸੈਂਤੀ ਇੰਚ ਟਾਇਰਸ ਨਾਲ ਕਰਦੇ ਹੋ, ਉਹ ਇਹ ਪੈਂਤੀ ਨਾਲ ਈਜ਼ੀਲੀ ਕਰ ਸਕਦਾ ਆ। ਬਟ ਬੈਕ ਦੇ ਉੱਤੇ ਸਟਿਲ ਇਹਨਾਂ ਲੀਫ ਸਪ੍ਰਿੰਗਸ ਦਿੱਤੇ। ਆਫਟਰ ਮਾਰਕੀਟ ਦੇ ਵਿੱਚ ਬਹੁਤ ਆਪਸ਼ਨ ਆਈਆਂ, ਤੁਸੀਂ ਕੋਇਲ ਕਨਵਰਸ਼ਨ ਵੀ ਕਰ ਸਕਦੇ ਹੋ। ਓਵਰਆਲ ਮੇਰੇ ਲਈ ਇਹ ਗੁੱਡ ਆ ਰਾਈਡ ਇਹਨਾਂ ਦੀ, ਬਟ ਸਟਿਲ ਆਫ ਰੋਡ ਦੇ ਉੱਤੇ ਥੋੜਾ ਮੈਨੂੰ ਫੀਲ ਹੁੰਦਾ ਹੈ, ਬਟ ਔਨ ਰੋਡ ਰਾਈਡ ਇਹਨਾਂ ਦੀ ਕਾਫੀ ਵਧੀਆ ਹੈ ਕਿ ਸਿੰਸ ਤੁਸੀਂ ਮੈਨੂੰ ਡਰਾਈਵ ਕਰਦੇ ਹੋਏ ਦੇਖ ਵੀ ਸਕਦੇ ਹੋ, ਤਾਂ ਇਹਨਾਂ ਦੀ ਰਾਈਡ ਤੋਂ ਮੈਂ ਬਹੁਤ ਸੈਟੀਸਫਾਈਡ ਹਾਂ।
ਇਸ ਟਾਈਮ ਮੈਂ ਡਰਾਈਵ ਕਰ ਰਿਹਾ, ਲਾਈਕ ਮੈਨੂੰ ਫਰੰਟ ਐਂਡ ਬੈਕ ਫੀਲ ਹੋ ਰਿਹਾ ਇਹਦਾ ਇੰਡੀਪੈਂਡੈਂਟ ਸਸਪੈਂਸ਼ਨ ਜਿਹੜਾ ਅਪ ਫਰੰਟ ਆ, ਉਹਦੇ ਕਰਕੇ ਮੈਨੂੰ ਜਮਾਂ ਵੀ ਸਵੇ ਜਾਂ ਰੋਲ ਨਹੀਂ ਫੀਲ ਹੁੰਦਾ, ਭਾਵੇਂ ਮੈਂ ਇਸ ਨੂੰ ਲੇਨ ਟੂ ਲੇਨ ਚੇਂਜ ਕਰਾਂ ਜਾਂ ਇਸ ਨੂੰ ਕਿਸੇ ਵੀ ਪੌਟ ਹੋਲ ਵਗੈਰਾ ਦੇ ਉੱਤੇ ਦੀ ਕੱਢਾਂ, ਸੀਮਲੈਸ ਆ, ਕੁਝ ਨਹੀਂ ਫੀਲ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਇੰਟੀਰੀਅਰ ਦੀ। ਓਕੇ, ਇੰਟੀਰੀਅਰ ਕਾਫੀ ਮੇਜਰ ਐਸਪੈਕਟ ਹੈ ਇਸ ਟਰੱਕ ਦਾ, ਕਿਉਂਕਿ ਬਹੁਤ ਲੋਕੀ ਇਹਨੂੰ ਕਹਿੰਦੇ ਆ ਕਿ ਆਊਟਡੇਟਡ ਆ। ਮੇਰੇ ਹਿਸਾਬ ਨਾਲ ਵੀ ਇਹਦੀਆਂ ਦੋ ਸਾਈਡਸ ਨੇ। ਪਹਿਲੀ ਸਾਈਡ ਜਾਣੀ ਜਿਹੜੀ ਪੋਜ਼ਿਟਿਵ ਸਾਈਡ ਆ, ਉਹ ਹੈਗੀ ਆ ਕਿ ਇਹਦੇ ਵਿੱਚ ਸਾਰੇ ਮਟੀਰੀਅਲਸ ਬਹੁਤ ਰਗੜ ਨੇ। ਲਾਈਕ ਜਿੱਥੇ ਵੀ ਮੈਂ ਟੱਚ ਕਰਦਾ ਆ, ਮੈਨੂੰ ਕਾਫੀ ਰਗੜ ਮਟੀਰੀਅਲ ਫੀਲ ਹੁੰਦੇ ਨੇ, ਜਿਹੜੇ ਕਿ ਮੇਰੇ ਹਿਸਾਬ ਨਾਲ ਕਾਫੀ ਟਾਈਮ ਕੱਢ ਜਾਣਾ ਤੇ ਇਹਨਾਂ ਨੇ ਖਰਾਬ ਨਹੀਂ ਹੋਣਾ, ਠੀਕ ਆ। ਉਸ ਤੋਂ ਬਾਅਦ ਕਲਾਈਮੇਟ ਕੰਟਰੋਲ ਵਾਲੇ ਸਾਰੇ ਫਿਜ਼ੀਕਲ ਬਟਨਸ ਨੇ, ਜੋ ਕਿ ਕਿਸੇ ਦੇ ਕਿਸੇ ਵੀ ਗੱਡੀ ਦੇ ਵਿੱਚ ਹੋਣੇ ਬਹੁਤ ਵਧੀਆ ਗੱਲ ਆ। ਫਿਜ਼ੀਕਲ ਬਟਨਸ ਤੁਹਾਨੂੰ ਈਜ਼ ਦਿੰਦੇ ਆ ਉਹਨੂੰ ਆਪਰੇਟ ਕਰਨ ਦੀ। ਕਾਫੀ ਗੱਡੀਆਂ ਦੇ ਵਿੱਚ ਹੁਣ ਤੁਹਾਨੂੰ ਸਕਰੀਨ ਇੰਪਲੀਮੈਂਟਡ ਵੀ ਆ ਜਾਂਦੇ ਆ। ਫੈਸਿਲਿਟੇਟ ਤੁਹਾਨੂੰ ਹੋਰ ਕਰਦਾ ਹੈ। ਇਹਦੇ ਵਿੱਚ ਕਾਰ ਪਲੇ ਤੇ ਐਂਡਰੋਇਡ ਆਟੋ ਹੈਗਾ ਹੈ, ਜੋ ਕਿ ਕਾਫੀ ਈਜ਼ੀਲੀ ਕਨੈਕਟ ਹੋ ਜਾਂਦਾ, no doubt. Air conditioning system ਵੀ ਬਹੁਤ ਗੁੱਡ ਆ। ਫਰੰਟ ਦੇ ਉੱਤੇ ਤੁਹਾਨੂੰ ਫੋਰ ਪੋਰਟਸ ਮਿਲਦੇ ਆ ਤੇ ਬੈਕ ਦੇ ਉੱਤੇ ਤੁਹਾਨੂੰ ਸਿਰਫ ਪੈਰਾਂ ਤੋਂ ਏਅਰ ਕੰਡੀਸ਼ਨਿੰਗ ਮਿਲਦੀ ਆ। ਤੇ ਉਸ ਤੋਂ ਬਾਅਦ ਇਹਦੀਆਂ ਸੀਟਸ ਪਾਵਰ ਐਡਜਸਟੇਬਲ ਆ, ਡਰਾਈਵਰ ਸੀਟ ਤੇ whatever eight way adjustable seat ਆ, ਲੰਬਰ ਸਪੋਰਟ ਵੀ ਹੈਗਾ ਮੇਰੇ ਕੋਲ। ਤੇ ਉਸ ਤੋਂ ਵੈਸੇ ਜਿਹੜੀ ਪੈਸੇਂਜਰ ਸੀਟ ਆ, ਉਹ ਲੀਵਰ ਐਡਜਸਟੇਬਲ ਆ। ਕਾਈਂਡਾ ਮੈਨੂੰ ਕੌਣ ਲੱਗਿਆ, ਕਿਉਂਕਿ ਇਹ ਟਰੱਕ ਦਾ ਪ੍ਰਾਈਸ ਹੈਗਾ ਆ sixty three thousand dollars Canadian ਤੋਂ ਉੱਤੇ, ਯਾਨੀ ਕਿ ਫਿਫਟੀ ਥਾਊਸੈਂਡ ਡਾਲਰ ਅਮਰੀਕਨ ਦੇ ਆਸੇ-ਪਾਸੇ ਆ ਇਹਦਾ ਪ੍ਰਾਈਸ। ਤੇ ਤੇ ਉਸ ਪ੍ਰਾਈਸ ਰੇਂਜ ਦੇ ਵਿੱਚ I wanted ਕਿ ਪੈਸੇਂਜਰ ਸੀਟ ਇਲੈਕਟ੍ਰੋਨਿਕ ਹੋਣੀ ਚਾਹੀਦੀ ਸੀ। ਤੇ ਇਸ ਤੋਂ ਬਿਨਾਂ ਇਹਦੇ ਵਿੱਚ ਤੁਹਾਨੂੰ ਵਿੰਟਰ ਲਈ ਅਸਿਸਟ ਕਰਨ ਨੂੰ ਹੀਟਡ ਸੀਟਸ ਮਿਲਦੀਆਂ, but no ventilated seats. Again, ਇਸ ਪ੍ਰਾਈਸ ਰੇਂਜ ਦੇ ਵਿੱਚ ਮੈਂ ਉਹ ਭਾਲਦਾ ਸੀਗਾ। ਨਵੇਂ Tacoma ਦੇ ਵਿੱਚ ਇਹਨਾਂ ਨੇ ਜ਼ਰੂਰ ਉਹ ਇਨਕਲੂਡ ਕੀਤੀਆਂ ਨੇ। ਤੇ ਉਸ ਤੋਂ ਬਾਅਦ ਸਟੀਅਰਿੰਗ ਵੀਲ ਤੁਹਾਨੂੰ ਇਹਦੇ ਵਿੱਚ ਲੈਦਰ ਰੈਪਡ ਮਿਲਦਾ ਹੈ, but it's not heated.
Back seat space in this truck sucks, ਬਹੁਤ ਘੱਟ ਆ। ਮੈਂ ਵੀ ਲਾਈਕ ਆ ਮੇਰਾ ਸਿਰ ਵੱਜਦਾ ਆ, ਗੋਡੇ ਵੱਜਦੇ ਆ, ਮੇਰੇ ਪਿੱਛੇ ਮੈਂ ਬੈਠਾ ਆ ਤੇ ਵੱਡੇ ਪਰਸਨ ਲਈ ਬੈਕ ਸੀਟ ਸਪੇਸ ਹੈ ਨਹੀਂ। ਪ੍ਰੋਬਬਲੀ ਇੱਥੇ ਬੇਬੀ ਸੀਟਸ ਆ ਕੇ ਤੁਹਾਡੇ ਬੇਬੀਜ਼ ਆ ਜਾਣੇ ਆ, ਤੁਹਾਡੇ ਬੱਚੇ ਇਹਦੇ ਵਿੱਚ ਫਿੱਟ ਆ ਜਾਣਾ, ਜਾਂ ਪੰਜ ਫੁੱਟ ਪੰਜ ਇੰਚ ਵਾਲੇ ਮੁੰਡੇ ਵੀ ਇੱਥੇ ਆ ਜਾਣੇ ਆ ਫਿੱਟ। ਬਟ ਮੇਰੇ ਵਰਗੇ ਬੰਦੇ ਲਈ ਇਹ ਬੈਕ ਸੀਟ ਸਪੇਸ ਕੰਫਰਟੇਬਲ ਨਹੀਂ ਹੈਗੀ ਫॉर ਲੌਂਗਰ ਡਰਾਈਵ।
ਆਲਮੋਸਟ ਹਰੇਕ ਟਰੱਕ ਦੇ ਵਾਂਗੂ ਇਹਦੇ ਵਿੱਚ ਤੁਹਾਨੂੰ ਪਾਵਰ ਸਲਾਈਡਿੰਗ ਰੀਅਰ ਵਿੰਡੋ ਮਿਲਦੀ ਆ। ਛੋਟੀ ਜਿਹੀ ਆ ਬਟ ਕਾਫੀ ਇਨਫ ਆ ਵੈਂਟੀਲੇਟ ਕਰਨ ਨੂੰ। ਪਲੱਸ ਇਹਦੇ ਵਿੱਚ ਤੁਹਾਨੂੰ ਪਾਵਰ ਟਿਲਟਿੰਗ ਤੇ ਸਲਾਈਡਿੰਗ ਸਨਰੂਫ ਵੀ ਮਿਲਦੀ ਆ। ਸਾਊਂਡ ਸਿਸਟਮ ਇਹਦੇ ਵਿੱਚ J B L ਦਾ ਆਉਂਦਾ ਹੈ। J B L ਦਾ ਅੱਠ ਸਪੀਕਰ ਸਾਊਂਡ ਸਿਸਟਮ ਆ, ਕਾਫੀ ਡੀਸੈਂਟ ਆ ਤੇ ਕਾਫੀ ਵਧੀਆ ਸਾਊਂਡ ਕਰਦਾ। ਨਾਲੇ ਤੁਹਾਨੂੰ ਮਿਲਦਾ ਜੀ ਵਾਇਰਲੈਸ ਚਾਰਜਰ, ਜੋ ਕਿ ਮੋਸਟ ਆਫ the time ਕੰਮ ਕਰਦਾ, ਬਟ ਜੇ ਤੁਹਾਡੇ ਫੋਨ ਦਾ ਕੇਸ ਜ਼ਿਆਦਾ ਮੋਟਾ ਆ ਤਾਂ ਪ੍ਰੋਬਬਲੀ ਕੰਮ ਨਾ ਕਰੇ। ਤੇ ਰਾਈਟ ਔਨ ਡਰਾਈਵਰਸ ਹੈਂਡ ਤਿੰਨ ਕੱਪ ਹੋਲਡਰਸ ਨੇ ਤੇ ਬਾਕੀ ਸਾਈਡਸ ਦੇ ਉੱਤੇ ਵੀ ਦੋ ਦੋ ਕੱਪ ਹੋਲਡਰਸ ਹਰੇਕ ਵਿੰਡੋ ਦੇ ਵਿੱਚ ਦਿੱਤੇ ਹੋਏ ਆ ਇਹਨਾਂ ਨੇ, ਜੋ ਕਿ ਬਹੁਤ ਜ਼ਿਆਦਾ ਨੇ। ਆਫ ਕੋਰਸ ਟਰੱਕਸ ਦੇ ਵਿੱਚ ਜੇ ਇਹ T R D product ਆ ਤਾਂ ਇਹਦੇ ਵਿੱਚ top of the line off road features ਵੀ ਮਿਲਦੇ ਆ। ਤਿੰਨ ਬੇਸਿਕ ਡਰਾਈਵ ਮੋਡਸ ਨੇ ਇਹਦੇ। ਪਹਿਲਾ ਹੈਗਾ ਟੂ ਵੀਲ ਡਰਾਈਵ, ਜੋ ਕਿ ਆਪਣਾ ਆਮ ਚੱਲਦਾ ਰਹਿਣਾ ਹੈ ਹਾਈਵੇ ਦੇ ਉੱਤੇ, ਆਪਣੀਆਂ ਘਰਾਂ ਵਾਲੀਆਂ ਸਟਰੀਟਸ ਦੇ ਉੱਤੇ, ਸਾਰੀਆਂ ਤੇ ਆਪਾਂ ਟੂ ਵੀਲ ਡਰਾਈਵ ਦੇ ਵਿੱਚ ਜਾਂਦੇ ਆ। ਤੇ ਉਸ ਤੋਂ ਬਾਅਦ ਹੈਗਾ ਆ ਫੋਰ ਹਾਈ, ਜੋ ਕਿ ਆਪਾਂ ਸਨੋ ਦੇ ਵਿੱਚ ਯੂਜ਼ ਕਰ ਸਕਦੇ ਆ ਜਾਂ ਆਫ ਰੋਡ ਟ੍ਰੇਲਸ ਦੇ ਉੱਤੇ, ਫੋਰੈਸਟ ਸਰਵਿਸ ਰੋਡ ਦੇ ਉੱਤੇ ਜਦੋਂ ਜਾਂਦੇ ਆ ਤਾਂ ਮੋਸਟਲੀ ਮੈਂ ਉਹੀ ਯੂਜ਼ ਕਰਦਾ ਆ। ਤੇ ਉਸ ਤੋਂ ਬਾਅਦ ਆਪਸ਼ਨ ਆਉਂਦੀ ਆ ਫੋਰ ਲੋ, ਜੋ ਕਿ ਆਪਾਂ ਨੂੰ ਫਰਦਰ ਕਾਫੀ ਚੀਜ਼ਾਂ ਨੂੰ ਐਕਸੈਸ ਦਿੰਦਾ। ਫੋਰ ਲੋ ਦੇ ਵਿੱਚ ਇਹਦਾ ਜਿਹੜਾ ਟਰਾਂਸਮਿਸ਼ਨ ਤੇ ਟਰਾਂਸਫਰ ਕੇਸ ਆ, ਉਹ ਲੋ ਗੀਅਰਸ ਦੇ ਉੱਤੇ ਚੱਲਦਾ ਹੈ ਤੇ ਉਹਦੇ ਨਾਲ ਆਪਾਂ ਕੁਝ ਹੋਰ ਆਪਸ਼ਨਸ ਐਕਸੈਸ ਕਰ ਸਕਦੇ ਹਾਂ, ਜਿੱਦਾਂ ਕਿ ਕ੍ਰਾਲ ਕੰਟਰੋਲ ਮੋਡ, ਜੋ ਕਿ ਬੇਸਿਕਲੀ ਟੋਯੋਟਾ ਦਾ ਫੀਚਰ ਆ, ਯਾਨੀ ਕਿ ਆਪਣੇ ਆਫ ਰੋਡ ਦਾ ਕਰੂਜ਼ ਕੰਟਰੋਲ, ਜਿਹਦੇ ਉੱਤੇ ਤੁਸੀਂ ਕ੍ਰਾਲ ਕੰਟਰੋਲ ਅਨੇਬਲ ਕਰਕੇ ਸਲੋਲੀ ਤੁਹਾਡਾ ਟਰੱਕ ਆਪਣੇ ਆਪ ਕ੍ਰਾਲ ਕਰਦਾ ਜਾਂਦਾ ਹੈ। ਤੇ ਉਸ ਤੋਂ ਬਾਅਦ ਦਾ ਇੱਕ ਹੋਰ ਵਧੀਆ ਫੀਚਰ ਇਹਦੇ ਵਿੱਚ ਹੈਗਾ ਕਿ ਇਹਦੇ ਵਿੱਚ ਹੈਗੀ ਆ ਜੀ ਰੀਅਰ ਦੇ ਉੱਤੇ ਲੌਕਿੰਗ ਡਿਫਰੈਂਸ਼ੀਅਲ, ਜੋ ਕਿ ਇਲੈਕਟ੍ਰੋਨਿਕਲੀ ਲੌਕਿੰਗ ਡਿਫਰੈਂਸ਼ੀਅਲ ਆ, but it makes things easy. ਕਿਸੇ ਪਾਸੇ ਲੀਕੇਜ ਵਗੈਰਾ ਹੋਣ ਦੇ ਚਾਂਸਸ ਨਹੀਂ, ਕਿਉਂਕਿ ਕਈ ਵਾਰੀ ਏਅਰ ਲਾਕਰਸ ਲੀਕ ਹੋਣ ਲੱਗ ਜਾਂਦੇ ਆ। ਤੇ ਉਹ ਸਾਰੇ ਫੀਚਰਸ ਮੈਂ ਟਰਾਈ ਕੀਤੇ ਹੋਏ ਆ ਤੇ ਇਹਨਾਂ ਨੇ ਮੈਨੂੰ ਬਹੁਤ ਵਧੀਆ ਅਸਿਸਟ ਕੀਤਾ ਸੀਗਾ ਜਦੋਂ ਮੈਂ ਰੌਕ ਕ੍ਰੋਲਿੰਗ ਵਗੈਰਾ ਕਰਨ ਗਿਆ ਸੀਗਾ। ਤੇ ਇਹਦਾ ਐਗਜ਼ੌਸਟ ਵੀ ਕਾਫੀ ਡੀਸੈਂਟ ਆ। ਇਨਸਾਈਡ ਦਾ ਸਾਊਂਡ ਤੁਹਾਨੂੰ ਸੁਣਾਉਂਦੇ ਆ। ਸਲੋਅਰ ਸਪੀਡਸ ਦੇ ਉੱਤੇ ਵੀ ਇਹ ਟਰੱਕ ਕਾਫੀ ਗੁੱਡ ਡਰਾਈਵ ਕਰਦਾ ਵੀ ਨੋ ਡਾਊਟ ਟੋਯੋਟਾ ਨੇ ਟਰੱਕ ਕਾਫੀ ਰਿਫਾਈਨਡ ਬਣਾਇਆ ਹੈ ਤੇ ਬਹੁਤ ਸਾਲ ਹੋ ਗਏ ਇਸ ਟਰੱਕ ਨੂੰ ਆਊਟ ਹੋਇਆਂ ਨੂੰ। I think ਕਿ ਅਰਾਊਂਡ ਅੱਠ ਨੌ ਸਾਲ ਬਾਅਦ ਇਹਦਾ ਹੁਣ ਜਾ ਕੇ ਨਾ ਰੀਡਿਜ਼ਾਈਨ ਕਰਿਆ, ਬਟ ਇਹ ਲਾਸਟ ਈਅਰ ਦਾ ਮਾਡਲ ਆ। ਰੀਜ਼ਨ ਬੀਇੰਗ ਕਿ ਮੈਂ ਇਸ ਟਰੱਕ ਬਾਰੇ ਕਿਉਂ ਗੱਲ ਕਰ ਰਿਹਾ, ਕਿਉਂਕਿ ਇਹ ਇਸ ਟਰੱਕ ਦਾ ਲਾਸਟ ਨੈਚੁਰਲੀ ਐਸਪੀਰੇਟਡ ਇੰਜਨ ਵਾਲਾ ਮਾਡਲ ਆ ਤੇ ਇਹ ਟਰੱਕ ਕਾਫੀ ਰਿਲਾਇਬਲ ਰਿਹਾ ਹੈ ਆਪਦੇ ਐਰਾ ਦੇ ਵਿੱਚ। ਪਹਿਲੇ ਇੱਕ ਦੋ ਸਾਲ ਪ੍ਰੋਬਲਮ ਜ਼ਰੂਰ ਆਈਆਂ, ਬਟ ਉਹ ਤੋਂ ਬਾਅਦ ਇਸ ਟਰੱਕ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ ਤੇ ਸਿਰਫ ਤੁਸੀਂ ਇਸ ਟਰੱਕ ਦੀ ਲਿਟਰਲੀ ਮੇਨਟੇਨੈਂਸ ਵਗੈਰਾ ਕਰਾਉਣੀ ਆ। ਤੇ ਇਸ ਤੋਂ ਬਾਅਦ ਇਸ ਟਰੱਕ ਨੂੰ ਲੋਕੀ ਦੋ ਚੀਜ਼ਾਂ ਲਈ ਯੂਜ਼ ਕਰਦੇ ਆ, ਜਿਵੇਂ ਕਿ ਮੈਂ ਪਹਿਲਾਂ ਦੱਸਿਆ,
ਪ੍ਰੀ ਰਨਿੰਗ ਯਾਨੀ ਕਿ ਡੈਜ਼ਰਟ ਦੇ ਵਿੱਚ ਜਿਹੜੀ ਆਫ ਰੋਡਿੰਗ ਹੁੰਦੀ ਆ ਫਾਸਟ ਪੇਸਡ, ਤੇ ਉਸ ਤੋਂ ਬਾਅਦ ਓਵਰਲੈਂਡਿੰਗ, ਤੇ ਉਹ ਚੀਜ਼ ਲਈ ਇਹਦੀ ਆਫਟਰ ਮਾਰਕੀਟ ਬਹੁਤ ਸਟਰੋਂਗ ਆ। ਤੇ ਰਾਈਟ now ਆਪਾਂ ਆਪਣੀ ਹੈਗੇ ਆ ਰੈਗੂਲਰ ਰੋਡ ਦੇ ਉੱਤੇ, ਤੇ ਇਹਦੇ ਉੱਤੇ let's see ਕਿ ਥੋੜਾ ਜਿਹਾ ਭਜਾ ਕੇ ਕਿੱਦਾਂ ਦਾ ਲੱਗਦਾ। ਤੇ ਇਹ ਆ ਗਿਆ ਆਪਣਾ ਮੋਡ ਸਪੈਸ਼ਲ। ਓਕੇ, ਸਸਪੈਂਸ਼ਨ ਇਹਦਾ ਕਾਫੀ ਗੁੱਡ ਫੀਲ ਹੁੰਦਾ ਹੈ, ਤੇ ਕੋਈ ਇਹਦੇ ਵਿੱਚ ਉਹ ਡਾਊਟ ਨਹੀਂ ਹੈਗਾ ਕਿ ਮੈਨੂੰ ਇਹ ਥਰੋ ਆਊਟ ਕਰਦਾ ਜਾਂ ਰੋਲ ਆਊਟ ਕਰੂਗਾ। ਸਵੇ ਬਾਰਸ ਇਹਦੀਆਂ ਕਾਫੀ ਗੁੱਡ ਇਹਨਾਂ ਨੇ ਡਿਜ਼ਾਈਨ ਕੀਤੀਆਂ ਨੇ ਤੇ ਇੰਪਲੀਮੈਂਟ ਕੀਤੀਆਂ ਨੇ। ਸਵੇ ਬਾਰ ਡਿਸਕਨੈਕਟ ਇਹਦੇ ਵਿੱਚ ਹੈ ਨਹੀਂ ਆਫ ਰੋਡ ਵਾਸਤੇ, ਬਟ ਸਟਿਲ ਕਾਫੀ ਗੁੱਡ ਆ ਉਹ। ਤੇ ਸਿੰਸ ਇਹ ਦੋ ਹਜ਼ਾਰ ਤੇਈ ਆ, ਕੱਲੀ ਰਿਲਾਇਬਿਲਿਟੀ ਟਰੱਕ ਨੂੰ ਸੈੱਲ ਨਹੀਂ ਕਰਦੀ, ਤੁਹਾਨੂੰ ਹੋਰ ਵੀ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਕੰਫਰਟ ਬਾਰੇ ਮੈਂ ਤੁਹਾਨੂੰ ਇਹਦੇ ਵਿੱਚ ਦੱਸਦਾ ਕਿ ਇਹਦੇ ਵਿੱਚ ਇੰਟੀਰੀਅਰ ਵਗੈਰਾ ਦੇ ਵਿੱਚ ਕੀ ਫੀਚਰਸ ਨੇ ਐਂਡ ਆਲ ਹੈ, ਠੀਕ ਆ। ਕਨੈਕਟੀਵਿਟੀ ਤੁਹਾਡੇ ਕੋਲ ਹੈਗੀ ਆ, ਐਂਡਰੋਇਡ ਆਟੋ ਇਹਦੇ ਵਿੱਚ ਆ ਜਿਹੜਾ ਜਾਂ ਕਾਰਪਲੇ ਉਹ ਵਾਇਰਡ ਆ, ਤੇ ਉਸ ਤੋਂ ਬਿਨਾਂ ਤੁਹਾਨੂੰ ਇੱਕ ਟਾਈਪ ਸੀ ਕਨੈਕਸ਼ਨ ਇਹਦੇ ਵਿੱਚ ਮਿਲਦਾ ਹੈ ਤੇ ਇੱਕ ਹੋਰ U S B C connection ਉਹਦੇ ਵਿੱਚ ਮਿਲਦਾ ਆ। ਤੇ ਉਸ ਤੋਂ ਬਾਅਦ ਟਰੰਕ ਦੇ ਵਿੱਚ ਤੁਹਾਨੂੰ ਚਾਰ ਸੌ ਵਾਟ ਦਾ ਪਾਵਰ ਆਊਟਲੈਟ ਮਿਲਦਾ ਹੈ, ਜੋ ਕਿ ਕੈਂਪਿੰਗ ਕੁੰਪਿੰਗ ਵੇਲੇ ਕਈ ਚੀਜ਼ਾਂ ਨੂੰ ਪਾਵਰ ਕਰ ਦੂਗਾ, but it ain't gonna power most of the things. ਤੇ ਟਰੰਕ ਆਊਟਲੈਟ ਦੀ ਗੱਲ ਕਰਦੇ ਹੋਏ ਹੁਣ ਟਰੰਕ ਬੈੱਡ ਬਾਰੇ ਤੁਹਾਨੂੰ ਇਹਦੇ ਦੱਸਦੇ ਹਾਂ ਕਿ ਇਹਦੇ ਵਿੱਚ ਕਿੰਨੀ ਕੁ ਸਪੇਸ ਆ। ਸੋ ਰਾਈਟ now ਦੇਖ ਸਕਦੇ ਹੋ ਦੋ ਬਾਕਸ ਇਹਦੇ ਵਿੱਚ ਰੱਖੇ ਹੋਏ ਆ। ਇਹਦੇ ਵਿੱਚ ਤੁਸੀਂ ਮੇਰੇ ਹਿਸਾਬ ਨਾਲ ਤਾਂ ਕਾਫੀ ਸਮਾਨ ਰੱਖ ਸਕਦੇ ਹੋ। ਏਅਰਪੋਰਟ ਵਾਲੇ ਟੈਚੀਆਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਛੇ ਏਅਰਪੋਰਟ ਵਾਲੇ ਟੈਚੀ ਆ ਜਾਣਗੇ। ਤੇ ਰਿਗਾਰਡਿੰਗ ਇਹਦੀ ਆਫ ਰੋਡ ਪਰਫਾਰਮੈਂਸ ਕਾਫੀ ਵਧੀਆ ਹੈ। ਮੈਂ ਇਹਨੂੰ ਆਫ ਰੋਡ ਤੇ ਲੈ ਕੇ ਜਾ ਰਿਹਾ ਹਾਂ ਤੇ ਹਰ ਤਰ੍ਹਾਂ ਦੀ ਆਫ ਰੋਡ ਦੇ ਉੱਤੇ ਮੈਨੂੰ ਲੈ ਕੇ ਗਿਆ। ਇਹਨੂੰ ਇਹਦੇ ਨਾਲ ਰੌਕ ਕਰੋਲਿੰਗ ਕਰਾਈ ਆ, ਹਲੇ ਸਟਾਕ ਆ, ਇਹਦੇ ਉੱਤੇ ਮੈਂ ਕੁਝ ਨਹੀਂ ਕਰਵਾਇਆ। ਤੇ ਹਾਈ ਸਪੀਡ ਆਫ ਰੋਡਿੰਗ ਵੀ ਮੈਂ ਕੀਤੀ ਹੋਈ ਆ ਤੇ ਬਹੁਤ ਵਧੀਆ ਪਰਫਾਰਮੈਂਸ ਆ ਮੇਰੇ ਹਿਸਾਬ ਨਾਲ। ਤੇ ਉਹ ਆਫ ਰੋਡ ਦਾ ਇੱਕ ਅਲੱਗ ਤੋਂ ਰਿਵਿਊ ਬਣਾ ਕੇ ਪਾਵਾਂਗੇ ਇਸ ਟਰੱਕ ਦਾ ਪਲੱਸ ਹੋਰ ਟਰੱਕਸ ਦਾ।
ਸੋ ਇਹ ਸੀਗਾ ਜੀ Tacoma T R D Pro ਦੋ ਹਜ਼ਾਰ ਤੇਈ ਦਾ। ਆਊਟਡੋਰ ਦੇ ਵਿੱਚ ਮੈਂ ਇੱਕੋ ਹੀ ਗੱਲ ਕਹਿਣੀ ਆ ਕਿ ਜੇ ਤੁਹਾਨੂੰ ਕੋਈ ਰਿਲਾਇਬਲ ਟਰੱਕ ਚਾਹੀਦਾ ਹੈ ਜੋ ਤੁਸੀਂ ਨੈਕਸਟ ਦਸ ਟੂ ਬਾਰਾਂ ਇਅਰਸ ਜਾਂ ਆਪਣੇ ਲਾਈਫ ਟਾਈਮ ਲਈ ਡਰਾਈਵ ਕਰਨ ਬਾਰੇ ਸੋਚ ਰਹੇ ਹੋ, ਜਾਂ ਫਿਰ ਤੁਸੀਂ ਆਫ ਰੋਡ ਐਂਥੂਸੀਅਸਟ ਹੋ ਤੇ you want something ਜੋ ਕਿ ਵਰਸਟਾਈਲ ਹੋਵੇ ਤੇ ਬਾਹਰ ਜਾ ਕੇ ਬ੍ਰੇਕ ਡਾਊਨ ਨਾ ਹੋਵੇ, ਕਿਉਂਕਿ ਇਹ ਟਰੱਕ ਬਹੁਤ ਬੇਸਿਕ ਆ ਤੇ ਬੇਸਿਕ ਥਿੰਗਸ ਕਦੇ ਵੀ ਛੇਤੀ ਬ੍ਰੇਕ ਡਾਊਨ ਨਹੀਂ ਹੁੰਦੀ ਆ। ਜਿੱਦਾਂ ਕਿ ਅੱਜ ਕੱਲ੍ਹ ਨਵੇਂ ਫਲੈਸ਼ੀ ਇੰਸਟਰੂਮੈਂਟ ਵਗੈਰਾ ਆ ਰਹੇ ਆ, ਇਲੈਕਟ੍ਰੋਨਿਕਸ, ਉਹਨਾਂ ਦੇ ਫੇਲ ਹੋਣ ਦੇ ਕਾਫੀ ਜ਼ਿਆਦਾ ਚਾਂਸਸ ਨੇ। ਬਟ ਮੇਰੇ ਹਿਸਾਬ ਨਾਲ ਓਵਰਆਲ ਟੋਯੋਟਾ ਨੇ ਬਹੁਤ ਵਧੀਆ ਟਰੱਕ ਬਣਾਇਆ। ਰੀਸੈਂਟਲੀ ਇਹਨੂੰ ਅਪਡੇਟ ਵੀ ਕੀਤਾ ਗਿਆ ਹੈ। ਹੋਪ ਸੋ ਤੁਹਾਨੂੰ ਉਹਦਾ ਵੀ ਰਿਵਿਊ ਦਿਖਾਵਾਂਗੇ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੇ ਤੁਹਾਨੂੰ ਰਿਵਿਊ ਐਂਡ ਐਫਰਟ ਸਾਡਾ ਵਧੀਆ ਲੱਗਿਆ। ਤੇ ਹੋਪ ਸੋ ਤੁਹਾਡੀ ਸਪੋਰਟ ਦੇ ਨਾਲ ਅਸੀਂ ਹੋਰ ਵਧੀਆ ਵਧੀਆ ਰਿਵਿਊ ਅੱਗੇ ਲਿਆਉਂਦੇ ਰਹਾਂਗੇ। Thank you, Revved Up.